ਅੱਜ ਇਹ ਨਾਲ ਦੇ ਸੇ ਤੋਂ ਦੋ ਰੋਣਾ ਬੋਲਦੀ ਤਾਂ ਨਾ ਪ੍ਰਧਾਨਾ ਵਾਰਡ ਦਾ ਜੇੜੀ ਮਾਦੋ ਤੇ ਮੁੰਡਾ ਬੜਾ ਨੇਕ شریف ਬੱਚਾ ਸੀ ਕੱਲ ਇਹਨਾਂ ਨੇ ਸੋਰਿਆਂ ਨੇ ਇਹਨੂੰ ਘਰ ਬੁਲਾਇਆ ਆਪਾਂ ਇਹ ਘਰ ਛੱਡ ਕੇ ਪਤਾ ਨਹੀਂ ਉਹਨੂੰ ਵੀ ਧੰਗੇ ਲਾਈਆ ਉਹਨੂੰ ਫਿਰ ਜਿਲੀ ਜਿਹੀ ਚੀਜ਼ ਦੇਦੀ ਤੇ ਜਿਹੜਾ ਘਰ ਦੇ ਕੋਲ ਵੀ ਨਹੀਂ ਪਹੁੰਚਿਆ ਡਿੱਗ ਪਿਆ ਮੁੰਡਾ ਬਈ ਆ ਤੇ ਡਿੱਗੇ ਨੂੰ ਘਰ ਲੈ ਕੇ ਆਏ ਆ ਘਰ ਲੈ ਕੇ ਹਸਪੀਟਲ ਮਾਈਂਡ ਸਾਬ ਦੇ ਲੈ ਗਏ ਆ ਮੁੰਡਾ ਮਰ ਗਿਆ ਇਹਨਾਂ ਨੇ ਕੋਈ ਚੀਜ਼ ਨਹੀਂ ਹੋ ਕੇ ਚਾਰ ਜਾਨਾਂ ਦੇ ਆਪਣੀ ਸਿਆਸਤ ਨਾਲ ਮੁੰਡਾ ਮਾਰ ਗਿਆ ਇੱਕ ਉਹਦਾ ਬੱਚਾ ਸੀ ਉਹ ਬੱਚੇ ਪਿੱਛੇ ਬੜਾ ਮਾਰਦਾ ਸੀ ਆਪਣੀ ਬੇਟੀ ਨਾਲ ਪਿਆਰ ਕਰਦਾ ਸੀ ਉਹਨਾਂ ਨੇ ਝਾਕੇ ਨਾਲ ਘਰ ਬੁਲਾਇਆ ਕਿ ਆ ਕੇ ਬੇਟੀ ਨੂੰ ਮਿਲ ਲੈ। ਉਹ ਬੇਟੀ ਨੂੰ ਮਿਲਣ ਗਿਆ ਨਾਲ ਫਲੂਸਰਾ ਲੈ ਗਿਆ ਤੇ ਬਿਆਰ ਕੇ ਚਾਰਾ ਨਹੀਂ ਹਲ ਕੇ ਗੇਮ ਚਲਾ ਕੇ ਮੁੰਡੇ ਨੂੰ ਮਾਰਦਾ। ਉਹ ਅਸੀਂ ਕਹਿੰਦੇ ਚਾਰੇ ਦੋਸ਼ੀਆਂ ਨੂੰ ਘੜੀ ਤੋਂ ਘੜੀ ਸਜ਼ਾ ਮਿਲਣੀ ਚਾਹੀਦੀ ਏ। ਇਕੱਲੇ ਮਾਪੋਤਾ ਬਜ਼ੁਰਗ ਜਨਾਨੀ ਏ ਐਸਲੇ ਪਾਗਲਾ ਵਾਲਾ ਹਾਲ ਹੋ ਗਿਆ ਉਹਨਾਂ ਦਾ ਕੋਈ ਹਾਰਾ ਨਹੀਂ। ਇਹ ਦੋਸ਼ੀ ਅੰਦਰ ਜਾਣੇ ਚਾਹੀਦੇ ਇਹ ਪੁਲਿਸ ਬੁਲਾਉਣ ਦੇ ਅੱਗੇ ਇਹੋ ਬਿੰਦੀ ਕਰਨੀ। ਮੁੰਡਾ ਕਿਹੜੀ ਜਗ੍ਹਾ ਤੇ ਰਹਿੰਦਾ? ਮੁੰਡਾ ਗੇਟ ਕੀਮਾ ਮੋਸੀਆ ਦੀ ਗਲੀਆ ਰਹਿਣ ਵਾਲਾ ਉਹ ਬਹੁਤ ਸ਼ਰੀਫ ਸੀ ਜਿਹੜੇ ਸਾਡੇ 5 6 ਵਜੇ ਤੱਕ ਰਹਿੰਦਾ ਸੀ ਕੰਮ ਤੇ ਰਾਤੀਂ ਕੰਮ ਤੋਂ ਆਉਂਦਾ ਸੀ ਬੇਅੱਧੀ ਬੱਚਾ ਸੀ ਕੋਈ ਆਇਆ ਬਣੀ ਸੀ ਉਹਨੂੰ ਕਿਸੇ ਤਰ੍ਹਾਂ ਦਾ ਵੀ ਜਿਸ ਇਹਨਾਂ ਨੇ ਜ਼ੁਲਮ ਕਰਾਇਆ ਉਹਨੂੰ ਕਹਿੰਦੇ ਇਹਦਾ ਮਕਾਨ ਜਿਹੜਾ ਸਾਡੇ ਨਾਂ ਕਰ ਤੇ ਬਜ਼ੁਰਗ ਜਨਾਨੀ ਆ ਮਕਾਨ ਕੋ ਤੋਂ ਆਪਾਂ ਇਹਦੇ ਨਾਂ ਕਰਦੇ ਫਿਰ ਉਹ ਮੰਨ ਗਈ ਤੇ ਜਲਦੂ ਮੇਰੇ ਘਰ ਆ ਜਾ ਇਹ ਮਕਾਨ ਤੈਨੂੰ ਦੇ ਦੇਣੀ ਸੀ ਤੇ ਘਰ ਆ ਕੇ ਮੇਰੇ ਸੰਭਾਲ ਲਾ ਤੇ ਤੇਰੀ ਇੱਕ ਕੁੜੀ ਜੀ ਛੋਟੀ ਜੀ ਜਲ ਮੈਂ ਪਿਆਰ ਕਰਦੀ ਸੀ ਦਾਦੀ ਸੀ ਉਰੇ ਉਹ ਵੀ ਮੰਨ ਗਈ ਪਤਾ ਨਹੀਂ ਇਹਨਾਂ ਦੀ ਦੁਆਰ ਚ ਕੀ ਆਇਆ ਚਾਰਾਂ ਨੇ ਰਲ ਕੇ ਸ਼ਿਕਾਇਤ ਪਲਾਈ ਹੈ ਕਿ ਸ਼ਿਕਾਇਤ ਦਾ ਬੱਚਾ ਮਾਰ ਛੱਡਿਆ ਚਾਰ ਕੋਣ ਕੋਣਾ ਚਾਰ ਇੱਕ ਉਹਦੀ ਸਾਸੀ ਜੀਏ ਇੱਕ ਸਾਲੀ ਜੀਏ ਇੱਕ ਸੰਡੂਗਾ ਇੱਕ ਛੋਟ ਵੱਡੀ ਸਾਲੀ ਜੀਏ ਤੇ ਚਾਰਾਂ ਨੇ ਰਲ ਕੇ ਘਰ ਵਧੀਆ ਹਾਂ ਇੱਕੋ ਦੀ ਬੋਡੀ ਹੈ ਸਾਲੀ ਤੇ ਸਾਲੀ ਦੇ ਸੰਡੂ ਆ ਨਾਲ ਸਾਸੀ ਉਹਨਾਂ ਨੇ ਰਲ ਕੇ ਉਹ ਬੋਡੀ ਉਹ ਫੁੱਡੀ ਚੜ ਕੇ ਜਿਹੜੀ ਉਹ ਜਿੱਥੇ ਰਹਿੰਦੇ ਨੇ ਸਾਸੀ ਕਾਠੀ ਬਲ ਰੋੜਦੇ ਨੇ ਨਾਲੇ ਜੀ ਉੱਥੇ ਸਾਰਾ ਕਾਹਨ ਕੀਤਾ ਕਾਹਨ ਕਰਕੇ ਭੇਜਦਾ ਮੁੰਡੇ ਨੂੰ ਅਡੀ ਦਾ ਡੰਗਾ ਆ ਗਿਆ ਘਾਰ ਦੇ ਅੰਦਰ ਵੀ ਨਹੀਂ ਵੜਿਆ ਤੇ ਡਿੱਗ ਪਿਆ ਤੇ ਮੱਲਿਆ ਨਹੀਂ ਚੁੱਕਿਆ ਥਾਣਾ ਡੀਬੰਗ ਉੱਥੇ ਵਾਲੇ ਪੁਲਿਸ ਨੂੰ ਦਿੱਤਾ ਸੀ ਪੁਲਿਸ ਨੇ ਐਫਆਈ ਗੜ ਦਿੱਤੀ ਹੈ ਅਸੀਂ ਕਰਦੇ ਆ ਵੀ ਪ੍ਰਸ਼ਾਸ਼ਨ ਨੂੰ ਅਸੀਂ ਮੰਗ ਕਰਦੇ ਆ ਵੀ ਉਹਨੂੰ ਜਲਦ ਤੋਂ ਜਲਦ ਜਿਹੜੇ ਦੋਸ਼ ਸਾਰੇ ਜੀ ਇਹਿੰਨ ਨੂੰ ਕੰਡਾ ਮੋਟਾ ਮਨ ਸੂਰੇ ਕਿ ਮੈਂ ਜਾਣ ਨਹੀਂ ਪਤਾ ਨਹੀਂ ਕੀ ਨਿਕਲਿਆ ਕੀ ਕੀ ਇਹ ਪੁੱਤ മകാന മേരെ നമുക്ക് ਤਾਂ ਕੋਈ ਸਾਸਾਂ ਲਗਾ ਲਾਈ ਆ ਉਹਦੇ ਫਿਰ ਚੜ ਗਏ ਉਹਨੇ ਇਹਨਾਂ ਨੂੰ ਜਦੋਂ ਆ ਗਿਆ ਠੀਕ ਆ ਗਿਆ ਉਹਨਾਂ ਕੋਲ ਆਇਆ ਸਾਡੇ ਮਰਿਆਈ ਆਇਆ ਇਹਨਾਂ ਆ ਕੇ ਉਹਨਾਂ ਕੋਲ ਪਰ ਦੇਨਮੀ ਨੇ ਉਹਨੂੰ ਟ੍ਰੈਂਡ ਕਰਕੇ ਕਹਿੰਦੇ ਕਾਢ ਦੇ ਨੂੰ ਉਹਦੀ ਆ ਕਰਦੇ ਆਪਣੀ ਮਾਂ ਨੂੰ ਘਰੋਂ ਕੱਢ ਦੇ ਤੁਹਾਡੇ ਨਾਲ ਕਰਦੇ ਜਿਆਦਾ ਤੁਹਾਡੇ ਨਾਲ ਕਰਦੇ ਤੁਹਾਡੀ ਮਾਂ ਦਾ ਕੋਈ ਆਸਰਾ ਨਹੀਂ ਹੈਗਾ ਕੱਲਾ ਮੁੰਡਾ ਹੀ ਇਹ ਵੀ ਇਹਨਾਂ ਨੇ ਖਾ ਲਿਆ ਕੋਈ ਮਰੀ ਮੁੰਡੇ ਮੁੰਡੇ ਦੀ ਕੀ ਭਾਲਤੀ ਕਾਢਦਾ ਕੀ ਕਰਦੇ ਆ ਕੀ ਮਸ ਕਰਦੇ ਆ

ਉਹ ਲੜਕੀਆਂ ਨੂੰ ਸਹਿ ਦੇ ਕੇ ਕਿ ਆਜੇ ਘਰ ਲੈ ਜਾਂਦੇ ਸੀ ਇਹ ਬੱਚੇ ਨੂੰ ਉਹ ਲੜਕੀਆਂ ਤੋਂ ਗੰਦ ਬੁਲਾਉਂਦੇ ਸੀ ਇਹ ਬੱਚਾ ਬੜੇ ਟੈਂਸ਼ਨ ਸੀ ਮਾਂ ਦੀ ਜੜੀ ਆ ਉਹ ਕਰੀਏ ਬੱਚੇ ਦੇ ਰੋਟੀ ਪਾਣੀ ਦਾ ਕਿਦਾਰਾ ਕਰ ਦੂਗੀ ਇਹਨਾਂ ਨੇ ਕਈ ਤਰ੍ਹਾਂ ਪਰੇਪੰਚਾ ਨਿਕਲ ਦਿਆ ਪਰ ਬੇਟੀ ਨੂੰ ਸਮਝਾਓ ਬੇਟੀ ਘਰ ਆਓ ਬੇਟੀ ਸਾਡੀ ਸੇਵਾ ਕਰੇ ਆਪਣੇ ਘਰ ਖਾਂਦੇ ਪਰ ਇਹਦੇ باوجود ਕੱਲੇ ਘਟੜਾ ਵਾਪਰ ਜੀ ਉਹ ਸਿਰਫ ਇਹਨੇ ਕਿਚਨ ਗਿਆ ਕਈ ਮੇਰੇ ਦੰਦ ਤੋਂ ਬੋਲਿਆ ਜਾਂਦਾ ਹੈ ਜਾਂ ਮੇਰਾ ਕੀ ਟਪੂਰ ਆ ਮੈਂ ਤਾਂ ਕਈ ਵਾਰ ਆਇਆ ਹਾਂ ਲੈਂਦੇ ਨੇ ਪਰ ਉਹ ਜਿਹੜੀ ਬੋਧੀ ਆ ਉਹ ਅੱਜ ਅਕੀਰ ਸਰਕਾਰ ਤੋਂ ਮੰਗ ਕਰਦੇ ਆ ਕਿ ਇਹ ਫਿਰ ਔਰਤ ਦਾ ਇਹ ਮਾਤਾ ਦਾ ਡਿਡਕਸ਼ਨ ਦਾ ਟੋਟ ਇਹਦਾ ਪਿਛਾਰਾ ਸੀ ਇਹਦੀ ਮੱਧੇ ਦੀ ਚੁੱਕੀ ਜਾਵੇ ਔਰ ਇਹਨੂੰ ਸਾਹਜ ਹੋਇਆ ਜਾਵੇ ਆ ਠੰਮਕਲੇ ਲਾਉਂਦੇ ਤੁਸੀਂ ਫਿਰ ਤੁਹਾਨੂੰ ਉੱਥੇ ਝੋਕਾਂਗੇ ਜਿੱਥੇ ਤੁਸੀਂ ਵਿਨਾਸ਼ ਕਰਦੇ ਹੋ ਕੋਈ ਲੱਗੇਗਾ ਨਹੀਂ ਸਾਡੇ ਦੇ ਦੇਣ ਚਾਤੇ ਇਹ ਬਿੰਦ ਮਾਤਾ ਦੀ ਸਰਕਾਰੀ ਤੌਰ ਤੇ ਸਮਾਜਿਕ ਤੌਰ ਤੇ ਮਦਦ ਕੀਤੀ ਜਾਵੇ ਤੇ ਦੋਸ਼ੀਆਂ ਨੂੰ ਤੁਰੰਤ ਗਿਰਫਤਾਰ ਕਰਨੀ ਤੇ ਜੱਲਾਕਾਰ ਵੀ ਸ਼ੁਰੂ ਕਰਨਾ ਮੇਰਾ ਨਾਮ ਵਿਜੇ ਕੁਮਾਰ ਮੈਂ ਸੀਪੀਆਈਐਮ ਪਾਰਟੀ ਵਾਲਾ ਬਲੋਕੇਜ ਕਰਦਾ ਹਾਂ ਕਮਨਿਸਟ ਪਾਰਟੀ ਵਾਲਾ ਵੇਖੋ ਜੀ ਇੱਕ ਗਰੀਬ ਪਰਿਵਾਰ ਦੇ ਨਾਲ ਉਹਨੇ ਆਪਣਾ ਬੱਚਾ ਵਧਾਇਆ 55 ਸਾਲ ਦੀ ਮਾਂ ਦੀ ਉਮਰ ਹੈ ਕੱਲਾ ਕੱਲਾ ਬੱਚਾ ਘਰ ਦੇ ਵਿੱਚ ਕਮਾਨ ਵਾਲਾ ਇਹ ਉਹਦੇ ਸਿਰ ਤੇ ਮਾਂ ਕਾਰਬਾਰ ਚੱਲਦਾ ਸੀ ਦੇਖੋ ਜੀ ਸੋਹਰਾ ਪਰਿਵਾਰ ਨੇ ਉਹਨੂੰ ਐਨਾ ਦਾ ਹਰਾਸਮੈਂਟ ਕੀਤਾ ਕਿ ਜੋ ਅਸੀਂ ਬਿਆਨ ਨਹੀਂ ਕਰ ਸਕੇ ਮੌਕੇ ਦੇ ਜਿਹੜੇ ਸਾਰਾ ਗਲੀ ਮੁਹੱਲਾ ਜਿਹੜਾ ਵੇ ਕਈ ਵਾਰੀ ਇਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਪਰ ਉਹਨਾਂ ਨੇ ਗਲੀ ਮੁਹੱਲੇ ਦੇ ਤੈਅ ਤ ਵੀ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀਗੀ ਤੇ ਅੱਜ ਉਹਦੇ ਬੱਚੇ ਦੀ ਜਿਹੜੀ ਇਹ ਡੈੱਡ ਬੋਡੀ ਇਹਨਾਂ ਨੇ ਕੱਰਾਤੀ ਘਰ ਭੇਜੀ ਤੀ ਜੀ ਅਸੀਂ ਪ੍ਰਸ਼ਾਸਨ ਕੋਲ ਆ ਕੇ ਮੰਗ ਕਰਦੇ ਆ ਕਿ ਇਹਨਾਂ ਦੋਸ਼ੀਆਂ ਨੂੰ ਤੁਰੰਤ ਜਲਦੀ ਤੇ ਜਲਦੀ ਗ੍ਰਿਫਤਾਰ ਕੀਤਾ ਜਾਵੇ ਉਨੀ ਦੇਰ ਅਸੀਂ ਡੈੱਡ ਬੋਡੀ ਦਾ ਸੰਸਕਾਰ ਨਹੀਂ ਕੀਤਾ ਜਾਏਗਾ ਜਿੰਨਾ ਚਿਰ ਗ੍ਰਿਫਤਾਰ ਨਹੀਂ ਹੁੰਦੇ ਗ੍ਰਿਫਤਾਰ ਨਹੀਂ ਹੁੰਦੇ ਬ੍ਰਦਰ ਕੱਲ ਰਾਤ ਦਾ ਇਹ ਇਨਸੀਡੈਂਟ ਹੈਗਾ ਮਲਕਾ ਜਿਹਾ ਵੀ ਮਰੀ ਹੋ ਸੀਗੀ 88 ਫੁੱਟੀ ਜਿਹੜਾ ਏਰੀਆ ਹੈ ਰੋਡ ਤੇ ਉੱਥੇ ਵੀ ਵਾਈਫ ਕੋਮਲ ਕੋਮਲ ਨਾਲ ਚਾਪੀ ਸ਼ਿਦਾ ਸੀਗਾ ਤੇ ਇਹਨਾਂ ਦਾ ਡਿਸਪਿਊਟ ਜਿਹਾ ਆਪਸ ਵਿੱਚ ਹੋ ਗਿਆ ਲੜਕੀ ਵਾਲਾ ਥੋੜਾ ਜਿਹਾ ਇਹਨਾਂ ਨੂੰ ਅ ਸੁਮਨ ਜੀ ਵੀ ਇਹ ਮਿਲਦਾ ਵੀ ਇਕੱਲਾ ਸੀਗਾ ਉਹਦੀ ਮਦਰ ਸੀ ਨਾਲ ਕਿ ਉਹਨਾਂ ਨੂੰ ਕਰਦੇ ਪੰਗਰਸ਼ਣ ਵੀ ਇਹਨਾਂ ਦਾ ਆਮ ਤਾਂ ਹੁੰਦਾ ਵੀ ਕੁੜੀ ਨੂੰ ਬਾਜਦੇ ਹਣ ਲਈ ਤੰਗ ਕਰਦੇ ਆ ਉਹ ਉਂਤਾ ਸੀ ਲੈਟਰ ਉਹ ਕੁੜੀ ਕਹਿੰਦੀ ਵੀ ਉਹ ਪਰੇ ਦੇ ਰਹਿੰਦੇ ਨੇ ਕਹਿੰਦੇ ਵੀ ਸਾਨੂੰ ਆਪਣੇ ਘਰ ਸਾਡੇ ਨਾਲ ਲਾਓ ਲੜਕੀ ਕਿਹਾ ਤੇ ਉਹਨਾਂ ਚੱਲਦੀ ਰਹੀ ਗੱਲਬਾਤ ਪਰ ਤੱਨ ਲੜਕਾ ਪੰਗ ਆ ਗਿਆ ਉਹਨਾਂ ਤੋਂ ਉਹਨੂੰ ਕੁੱਟ ਕੁੱਟ ਮਾਰ ਵੀ ਕਰਦੇ ਸੀਗੇ ਇਹ ਉਹਨੂੰ ਜੋ ਘਰ ਬੁਲਾਉਂਦੇ ਸੀਗੇ ਜੋ ਪੈਸ ਹੋ ਗਿਆ ਉਹ ਵੀ ਉਹਦਾ ਬੱਚਾ ਸੀਗਾ ਛੋਟਾ ਉਹਦੇ ਵਾਸਤੇ ਜਾਂਦਾ ਹੋਵੇ ਤੇ ਉਹਨੇ ਕੱਲ ਆਪਰੇਟਿvely ਜੀਵਨੂਲਾ ਸਮਾਪਤ ਕਰਨੀ ਤੇ ਉਹਦੇ ਅਸੀਂ ਹੁਣ ਅਥੇਰ ਲੋਜ ਤੇ ਰੀਡ ਕਰ ਰਹੇ ਹਾਂ ਲੜਕੀ ਦੀ ਸਰਪ੍ਰਸਤਮਾ ਕਰਦੇ ਹੈ ਲੜਕੀ ਨਾਲ ਮਤਲਬ ਉਹ ਵੀ ਮਦਰ ਗਾਲੀ ਗੋਚ ਕਰਨਾ ਇੱਕ ਆਪਾਂ ਜੇ ਇੱਕ ਹਿੱਟ ਕਰਨਾ ਔਰ ਇੱਕ ਵਾਦੀ ਨਾ ਬੋਲਣਾ ਨਾ ਕਿਸੇ ਨੂੰ ਉਹਦੇ ਵੀ ਵਾਦੀ ਵਾਲਾ ਆਜ਼ਾਦ ਕਰਦਾ ਉਹਨਾਂ ਨੂੰ ਬੁਲਾਉਂਦੇ ਸੀਗੇ ਉਹ ਉਹਨੇ ਘਰ ਆ ਕੇ ਦੱਸਿਆ ਵੀ ਅੱਧੇ ਨਾਲ ਮਿਲੋ ਵੀ ਟਾਰਚਰ ਕਰਦੇ ਦਰਦੇ ਆਈ ਅਫੇਲ ਹੋ ਜਾ ਪਰੇਡ ਕੀਤੇ ਜਾ ਰਿਹਾ ਤੇ ਜਲਦੀ ਅਰੈਸਟ ਕਰ ਲਾਂ ਤੂੰ ਜਾ ਕੀ ਮਾਮਲਾ ਜਿਹੜਾ ਤੂੰ ਮਾਮਲਾ ਹੈ ਕਿ ਇਹਦੇ ਮੁੰਡੇ ਬਹੁਤ ਪਰਚਾਜ ਕੀਤਾ ਗਿਆ ਵਾ ਉਹਨਾਂ ਨੇ ਕੁਝ ਖਵਾ ਦਿੱਤਾ ਵਾ ਮਾਰ ਦਿੱਤਾ ਵਾ 3 ਮਹੀਨੇ ਤੋ ਟੌਰਚਰ ਬਾਜੀ ਕਰਨ ਦੇ ਇਥੇ ਉਹਨਾਂ ਨੇ ਉਹਨੂੰ ਕੁਝ ਖਵਾਇਆ ਗਿਆ ਇਹਦਾ ਮੁੰਡਾ ਮਰ ਕੇ ਲੈਣ ਨੂੰ ਇਨਸਾਫ ਚਾਹੀਦਾ ਜਨਾਨੀ ਕਾਰਨ ਕੇ ਲੀਏ ਸੁਪੈਕਟਰਾਂ ਦਾ ਤੁਕਤਾ ਲੱਗ ਗਿਆ ਉਹ ਬਹੁਤ ਤੰਗ ਕਰਦੇ ਤੇਨੂੰ ਉਹ ਜਿਆਦਾ ਟੋਰਚਰ ਵਾਂਗ ਹੀ ਕਰਦੇ 3 ਮਹੀਨੇ ਤੱਕ ਕਰਦੇ ਵੇ ਸਹੀ ਕਹਿੰਦਾ ਹੀ ਮਕਾਨ ਆ ਮੇਰੇ ਨਾਮ ਕਰਾਓ ਨੂੰ ਇਹਨਾਂ ਨੇ ਕਹਿੰਦੀ ਸੀ ਮੈਂ ਫੇਰ ਕਰਿਆ ਨਾ ਗੱਬਾ ਉਹ ਤਾਂ ਦੁਖੀ ਹੋ ਕੇ ਉਹਨਾਂ ਨੇ ਉਹਨੂੰ ਕੁਛ ਕਰ ਦਿੱਤਾ ਮੁੰਡੇ ਨੂੰ ਨਾਂਗੇ ਕਰਦੇ ਇਨਕਾਪ ਚਾਹੁੰਦਾ ਹੈ ਕਿ ਜਿਤਨਾ ਹੈ ਨਾ ਮੁੰਡਾ ਗਿਆ ਉਹ ਵੀ ਜਿਲਦ ਚ ਜਾਣਾ ਚਾਹੀਦਾ ਹੈ ਦੋਸ਼ੀ ਜੋ ਵੀ ਗਿਚਾਰ ਜਾਨੇ ਗਿਆ ਕੋਮਲ ਉਹਨਾਂ ਦੀ ਚਾ ਬੜੀ ਗੋਟੀ ਤੇਰੀ ਸੱਸ ਕਿਹੜੀ ਜਗ੍ਹਾ ਤੇ ਜਾਣ 88 ਫੋਟਾ ਮਿੱਠਾ ਰੋਡ